ਇੱਧਰ ਬਾਈ ਨੂੰ ਵੀ
ਬਾਈ ਦਾ ਵਿਚਾਲੇ ਕਰ ਲਓ।
ਖੁਸ਼ੀ ਬਹੁਤ ਹੈ ਨਾ।
ਇੱਧਰ ਦੇਖ ਜੌਂਟੀ।
ਇੱਕ ਮਿੰਟ, ਇੱਕ ਮਿੰਟ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੈਠੋ ਅੰਕਲ, ਹੋਵੋ ਤੁਸੀਂ ਅੱਗੇ। ਕੋਈ ਨਾ, ਕੋਈ ਨਾ। ਮਲਕੀਤ ਆ ਅੰਕਲ ਨੂੰ ਮਗਰ ਖੜਾ ਬੇਟੇ।
ਆ ਗਿਆ, ਆ ਗਿਆ, ਆ ਗਿਆ।
ਦੇਖੋ ਜੀ, ਮੈਂ ਗੁਰਜੀਤ ਸਿੰਘ ਰਾਮਣਵਾਸੀਆ ਜੀ, ਉਹਨਾਂ ਦਾ ਪਹਿਲਾਂ ਤਾਂ ਕਿਉਂਕਿ ਵੈਸੇ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਸ਼ਾਮਲ ਜਿਹੜਾ ਅੱਜ ਦਿਨੇ ਜਿਹੜਾ ਕਰਵਾ ਦਿੱਤਾ ਰਸਮੀ ਤੌਰ ਤੇ, ਪਰ ਅੱਜ ਸਾਡੀ ਸਾਰੀ ਜ਼ਿਲ੍ਹੇ ਦੀ ਟੀਮ ਵੱਲੋਂ, ਸਾਡੀ ਸਾਰੀ ਲੀਡਰਸ਼ਿਪ ਇੱਥੇ ਮੌਜੂਦ ਹੈ, ਸਾਰੇ ਕੌਂਸਲਰ ਮੌਜੂਦ ਹੈ, ਮੈਂ ਸਾਰਿਆਂ ਵੱਲੋਂ ਨਿੱਘਾ ਸਵਾਗਤ ਵੀ ਕਰਦਾ ਤੇ ਵਧਾਈ ਵੀ ਜਿਹੜੀ ਹੈ ਗੁਰਜੀਤ ਸਿੰਘ ਰਾਮਣਵਾਸੀਆ ਜੀ ਨੂੰ ਦਿੰਦਾ, ਕਿਉਂਕਿ ਜਿੰਨੇ ਵੀ ਸਾਥੀ ਪਹਿਲਾਂ ਸਾਡੇ ਨਾਲ ਸਾਰੇ ਕੰਮ ਕਰ ਰਹੇ ਆ ਤੇ ਸਾਰਿਆਂ ਨੂੰ ਪਤਾ ਵੀ ਆਮ ਆਦਮੀ ਪਾਰਟੀ 'ਚ ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਜਿਹੜੇ ਮਿਲ ਕੇ ਜਿਹੜੇ ਕੰਮ ਹੈ ਉਹ ਕਰਦੇ ਆ। ਭਾਵੇਂ ਮੈਂ ਐਮ ਐਲ ਏ ਵੀ ਰਿਹਾ, ਮੰਤਰੀ ਵੀ ਰਿਹਾ, ਹੁਣ ਐਮ ਪੀ ਹਾਂ, ਪਰ ਮੇਰੇ ਸਾਰੇ ਸਾਥੀਆਂ ਨੂੰ ਪਤਾ ਵੀ ਹਮੇਸ਼ਾ ਹਰੇਕ ਨਾਲ ਭਰਾ ਬਣ ਕੇ ਮੈਂ ਜਿਹੜਾ ਵਿਚਰਦਾ ਤੇ ਨਾਲ ਖੜਦਾ। ਤੇ ਮੈਂ ਰਾਮਣਵਾਸੀਆ ਜੀ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਪਾਰਟੀ ਤੌਰ ਤੇ ਵੀ ਇਕੱਠੇ ਇੱਕ ਪਰਿਵਾਰ ਦੀ ਤਰ੍ਹਾਂ ਜਿਹੜਾ ਕੰਮ ਹੈ ਉਹ ਮਿਲ ਕੇ ਕਰਾਂਗੇ, ਤੇ ਬਾਕੀ ਸ਼ਹਿਰ ਲਈ ਵੀ, ਕਿਉਂਕਿ ਜਿਹੜਾ ਮਿਊਨਸੀਪਲਟੀ ਪ੍ਰਧਾਨ ਦਾ ਜਿਹੜਾ ਅਹੁਦਾ ਹੈਗਾ ਉਹ ਕਹਿ ਲਓ ਵੀ ਇੱਕ ਅੱਧਾ ਐਮ ਐਲ ਏ ਹੁੰਦਾ ਹੈਗਾ, ਉਹਦੇ ਲਈ ਸ਼ਹਿਰ ਦੀ ਮਜ਼ਬੂਤੀ ਦੇ ਨਾਲ ਜਿਹੜਾ ਕੰਮ ਚੱਲੇ ਇਹ ਬੜਾ ਜ਼ਰੂਰੀ ਹੈ ਕਿ ਸਰਕਾਰ ਤੇ ਪ੍ਰਧਾਨ ਸਾਰੇ ਮਿਲ ਕੇ ਜਿਹੜੇ ਕੰਮ ਹੈ ਉਹ ਕਰਨ। ਤੇ ਬਾਕੀ ਤੁਹਾਨੂੰ ਪਤਾ ਵੀ ਸੈਂਕੜੇ ਕਰੋੜ ਦੇ ਜਿਹੜੇ ਫੰਡ ਨੇ ਉਹ ਬਰਨਾਲੇ ਲਈ ਜਿਹੜੇ ਆ ਉਹ ਆ ਰਹੇ ਨੇ, ਤਾਂ ਉਹਨਾਂ ਦੀ ਠੀਕ ਤਰੀਕੇ ਨਾਲ ਇੰਪਲੀਮੈਂਟ ਇੰਪਲੀਮੈਂਟੇਸ਼ਨ ਹੋ ਸਕੇ, ਗਰਾਊਂਡ 'ਤੇ ਲੋਕਾਂ ਨੂੰ ਉਹਨਾਂ ਦਾ ਫਾਇਦਾ ਹੋ ਸਕੇ। ਤੇ ਇਹਦੇ ਲਈ ਮੈਨੂੰ ਲੱਗਦਾ ਵੀ ਬਰਨਾਲੇ ਦੇ ਵਿਕਾਸ ਨੂੰ ਦੇਖਦੇ ਹੋਏ, ਬਾਕੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਗੁਰਜੀਤ ਸਿੰਘ ਜੀ ਨੇ ਜਿਹੜਾ ਫੈਸਲਾ ਲਿਆ ਤੇ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਫਾਇਦਾ ਹੋਊਗਾ, ਕਿਉਂਕਿ ਤੁਸੀਂ ਦੇਖੋ ਵੀ ਸਤਾਸੀ ਕਰੋੜ ਦਾ ਟੈਂਡਰ ਤਾਂ ਇੱਕੋ ਹੀ ਹੈ ਜਿਹੜਾ ਆਉਣ ਵਾਲੇ ਦਿਨਾਂ 'ਚ ਪੀਣ ਵਾਲੀਆਂ ਪਾਈਪਾਂ ਦਾ, ਸੀਵਰੇਜ ਦੇ ਕੰਮਾਂ ਦਾ ਜਿਹੜਾ ਉਹ ਖੋਲ੍ਹਣਾ। ਮਤਲਬ ਕਿ ਐਡੇ ਐਡੇ ਪੈਸੇ ਜਿਹੜੇ ਐਡੇ ਐਡੇ ਪ੍ਰੋਜੈਕਟ ਭਗਵੰਤ ਮਾਨ ਜੀ ਜਿਹੜੇ ਆ ਬਰਨਾਲੇ ਦੇ ਲੋਕਾਂ ਨੂੰ ਦੇ ਰਹੇ ਹੈਗੇ, ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਕੰਮਾਂ ਲਈ ਵੀ ਧੰਨਵਾਦ ਕਰਦਾ, ਅੱਜ ਪ੍ਰਧਾਨ ਜੀ ਨੂੰ ਪਾਰਟੀ ਸ਼ਾਮਲ ਕਰਾਇਆ ਉਹਦੇ ਲਈ ਵੀ ਧੰਨਵਾਦ ਕਰਦਾ। ਤੇ ਬਾਕੀ ਮੈਂ ਦੁਬਾਰਾ ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਮਿਊਨਿਸਪਲ ਕਮੇਟੀ ਦੀ ਜਿਹੜੀ ਵਰਕਿੰਗ ਹੈ ਉਹ ਮਜ਼ਬੂਤ ਹੋਊਗੀ ਤੇ ਬਰਨਾਲੇ ਦੇ ਵਿਕਾਸ ਦੇ ਵਿੱਚ ਕੋਈ ਕਮੀ ਹੈ ਜਿਹੜੀ ਉਹ ਰਹਿਣ ਨਹੀਂ ਦਿੱਤੀ ਜਾਊਗੀ, ਕਿਉਂਕਿ ਪਿਛਲੇ ਸਮੇਂ 'ਚ ਵੀ ਤੁਸੀਂ ਦੇਖਿਆ ਵੀ ਓਵਰਆਲ ਹਲਕੇ 'ਚ ਮੈਂ ਕੱਲ੍ਹ ਨੂੰ ਕਈ ਸੜਕਾਂ ਦੇ ਉਦਘਾਟਨ ਕਰਨੇ ਵੀ ਜਿਹੜੀਆਂ ਸੜਕਾਂ ਪਿਛਲੇ ਦਸ ਦਸ ਸਾਲ ਟੁੱਟੀਆਂ ਹੋਈਆਂ ਸੀ, ਉਹ ਦਾਨਗੜ੍ਹ ਵਾਲੀ ਸੜਕ, ਭੱਠਲਾਂ ਵਾਲੀ ਸੜਕ, ਆ ਪੱਤੀ ਸੇਖਵਾਂ ਵਾਲੀ ਸੜਕ, ਇੱਥੇ ਹੋ ਸਕਦਾ ਸਾਥੀ ਜਿਹੜੇ ਸਾਡੇ ਆਏ ਹੋਣ, ਕਿੰਨੇ ਸਾਰਿਆਂ ਦੇ ਬੁਰੇ ਹਾਲਾਤ ਸੀ। ਮੈਂ ਪਿਛਲੇ ਦਿਨ ਹੀ ਕੀਤੇ ਸੰਘੇੜੇ ਤੋਂ ਲੈ ਕੇ ਸ਼ੇਰਪੁਰ ਵਾਲੀ ਸੜਕ, ਸੰਘੇੜੇ ਤੋਂ ਝਲੂਰ ਵਾਲੀ ਸੜਕ, ਸਾਰੇ ਪਿੰਡਾਂ ਦੀਆਂ ਫਿਰਨੀਆਂ, ਉਹ ਹਰੀਗੜ੍ਹ ਵਾਲੀ, ਝਲੂਰ ਵਾਲੀ, ਸਾਰੇ ਪਿੰਡਾਂ ਦੀਆਂ ਤਕਰੀਬਨ ਫਿਰਨੀਆਂ ਨੂੰ ਪੈਸੇ ਜਿਹੜੇ ਦਿੱਤੇ ਆ। ਮਤਲਬ ਕਿ ਕਰੋੜਾਂ ਰੁਪਈਆ ਤਕਰੀਬਨ ਆ ਸੜਕਾਂ ਸੜਕਾਂ ਨੂੰ ਮੈਨੂੰ ਲੱਗਦਾ ਵੀ ਪੈਂਤੀ ਕਰੋੜ ਰੁਪਈਆ ਆਪਣੀ ਸਰਕਾਰ ਨੇ ਜਿਹੜਾ ਬਰਨਾਲੇ ਨੂੰ ਦੇਤਾ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ, ਕਿਸੇ ਨੇ ਵੀ ਸੜਕਾਂ ਲਈ ਮੈਂ ਕਹਿਣਾ ਵੀ ਜੇ ਦਸ ਸਾਲ ਵੀ ਜੇ ਕੋਈ ਲੈ ਕੇ ਦਸ ਸਾਲ ਲਈ ਪੈਂਤੀ ਕਰੋੜ ਰੁਪਈਆ ਦਿੱਤਾ ਹੋਵੇ, ਹਨਾ, ਸੈਂਕੜੇ ਕਰੋੜ ਰੁਪਈਆ ਆਇਆ। ਚਾਹੇ ਉਹ ਨਹਿਰੀ ਮਹਿਕਮੇ ਦੀ ਗੱਲ ਕਰ ਲਓ, ਅੱਜ ਵੀ ਅਸੀਂ ਰਾਹ 'ਚ ਆਉਂਦੇ ਦੇਖਦੇ ਆਇਆਂਗੇ ਵੀ ਕਿਵੇਂ ਕੱਸੀਆਂ ਭਰੀਆਂ ਚੱਲ ਰਹੀਆਂ ਨੇ, ਤਿੰਨ ਸੌ ਕਰੋੜ ਰੁਪਈਆ ਨਹਿਰੀ ਮਹਿਕਮੇ ਨੂੰ ਆਇਆ। ਸੋ ਹਜ਼ਾਰਾਂ ਕਰੋੜ ਦੇ ਜਿਹੜੇ ਕੰਮ ਨੇ ਪਿਛਲੇ ਢਾਈ ਤਿੰਨ ਸਾਲ 'ਚ ਕਹਿ ਲਓ ਵੀ ਆਪਣੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਤੇ ਸੈਂਕੜੇ ਕਰੋੜ ਦੇ ਬਰਨਾਲੇ ਹਲਕੇ ਦੇ ਵਿੱਚ ਹੋਏ ਨੇ, ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਜਾਰੀ ਰਹਿਣਗੇ। ਤੇ ਬਾਕੀ ਮੈਂ ਦੁਬਾਰਾ ਗੁਰਜੀਤ ਸਿੰਘ ਰਾਮਣਵਾਸੀਆ ਜੀ ਨੂੰ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਪਾਰਟੀ 'ਚ ਪਹੁੰਚਣ ਤੇ ਇੱਥੇ ਦਫ਼ਤਰ ਪਹੁੰਚਣ ਤੇ ਮੈਂ ਸਵਾਗਤ ਵੀ ਕਰਦਾ।
ਵੀ ਜਿਹੜੀ ਜਿਮਨੀ ਚੋਣ ਆਉਣ ਵਾਲੀ ਹੈ, ਉਸ ਤੋਂ ਪਹਿਲਾਂ ਐਡਾ ਵੱਡਾ ਉਲਟਫੇਰ ਹੋਇਆ, ਇਹਨੂੰ ਕਾਫੀ ਜਿੱਤ ਦੀ ਨਿਗਾਹ ਨਾਲ ਦੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਲਈ। ਤੁਸੀਂ ਇੱਕ ਆ ਵੀ ਡਿਕਲੇਅਰ ਕਰ ਦਿਓ, ਜਿਹੜਾ ਜਿਮਨੀ ਚੋਣ ਚ ਉਮੀਦਵਾਰ ਹੋਏਗਾ ਉਹ ਲੋਕਲ ਹੋਏਗਾ ਜਾਂ ਬਾਹਰੋਂ ਹੋਏਗਾ?
ਦੇਖੋ ਦੇਖੋ ਇਹ ਬਿਲਕੁਲ ਠੀਕ ਹੈ ਕਿ ਗੁਰਜੀਤ ਜੀ ਦੇ ਪਾਰਟੀ 'ਚ ਆਉਣ ਨਾਲ ਪਾਰਟੀ ਨੂੰ ਬਹੁਤ ਮਜ਼ਬੂਤੀ ਮਿਲੀ ਹੈ, ਸ਼ਹਿਰ 'ਚ ਕਹਿ ਲਓ ਵੀ ਪਾਰਟੀ ਹੋਰ ਮਜ਼ਬੂਤ ਹੈ ਜਿਹੜੀ ਉਹ ਹੋਏਗੀ, ਤੇ ਆਉਣ ਵਾਲੇ ਦਿਨਾਂ 'ਚ ਹੋਰ ਬੜੀਆਂ ਜੁਆਇਨਿੰਗਾਂ ਨੇ ਜਿਹੜੀਆਂ ਹਜੇ ਆਮ ਆਦਮੀ ਪਾਰਟੀ 'ਚ ਹੋਣੀਆਂ ਨੇ। ਇੱਥੇ ਕੋਈ ਦਾਅਵੇ ਕਰੀ ਜਾਵੇ, ਕੋਈ ਹੋਰ ਪਾਰਟੀਆਂ ਦੇ ਬੰਦੇ, ਚਲੋ ਇਲੈਕਸ਼ਨ ਤਾਂ ਸਾਰਿਆਂ ਨੇ ਲੜਨੀਆਂ, ਤਿਆਰੀਆਂ ਕਰੀ ਜਾਣ, ਪਰ ਇੱਕ ਪਾਸੜ ਜਿਹੜੀ ਜਿੱਤ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਬਰਨਾਲੇ ਤੋਂ ਦਰਜ ਕਰੇਗੀ।
ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ ਲੱਗਦਾ, ਮੈਨੂੰ ਇੰਨੀ ਖੁਸ਼ੀ ਇੰਨੀ ਆ, ਮੈਂ ਕਵਾਂ ਕੀ। ਨੰਬਰ ਦੋ ਨੰਬਰ ਦੋ ਵੀ ਸੀ ਐਮ ਸਾਹਿਬ ਦਾ, ਮੰਤਰੀ ਜੀ ਦਾ, ਆਪਣੇ ਵੀ ਮੀਤ ਹੇਅਰ ਜੀ ਦਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਮੈਨੂੰ ਉਹਨਾਂ ਨੇ ਸ਼ਾਮਲ ਕੀਤਾ। ਉਦੋਂ ਬਾਅਦ ਜਿਹੜੇ ਹੁਣ ਰਲੇ ਆ, ਡਟ ਕੇ ਮਦਦ ਕਰਾਂਗੇ। ਜਿੱਧਰ ਖੜ੍ਹਦੇ ਹਾਂ ਅਸੀਂ ਇੱਕ ਤਰਫੇ ਖੜ੍ਹਦੇ ਹਾਂ, ਦੋਗਲੇ ਕਿਤੇ ਨਹੀਂ ਚੱਲਦੇ। ਪਰ ਮੈਨੂੰ ਖੁਸ਼ੀ ਬਹੁਤ ਆ ਖੁਸ਼ੀ ਇੰਨੀ ਹੈ, ਮੈਂ ਦੱਸ ਨਹੀਂ ਸਕਦਾ ਵੀ ਕਿੰਨੀ ਖੁਸ਼ੀ ਹੈ।
ਪ੍ਰਧਾਨ ਜੀ, ਤੁਹਾਡੇ ਮਨ 'ਚ ਕੋਈ ਵਲਵਲੇ ਹੋਣੇ ਜਿਹੜੇ ਪਹਿਲਾਂ ਸਰਕਾਰ ਦੇ ਅਗੇਂਸਟ ਤੁਸੀਂ ਪ੍ਰਧਾਨ ਸੀ, ਅੱਜ ਸਰਕਾਰ ਦੇ ਪ੍ਰਧਾਨ ਹੋ ਤੁਸੀਂ, ਕੀ ਕਰਨਾ ਚਾਹੋਗੇ ਸਰਕਾਰ,
ਕੀ ਕਾਰਨ
ਜਦੋਂ
ਕੀ ਕੀ ਫੰਡ ਮੰਗੋਗੇ, ਕੀ ਤੁਹਾਡੇ ਮਨ 'ਚ ਵਲਵਲੇ ਸ਼ਹਿਰ ਵਾਸਤੇ ਕਰਨ ਦੇ?
ਰਹੇ ਤੁਸੀਂ ਪਾਰਟੀ 'ਚ?
ਫੰਡ ਤਾਂ ਪਹਿਲਾਂ ਹੀ ਅਸੀਂ ਬੜੇ ਦੇਈ ਜਾਂਦੇ ਹਾਂ।
ਜਿਹੜਾ ਤੇ ਜਿਹੜਾ ਕਹਿੰਦੇ ਬੜੇ।
ਤੁਸੀਂ ਦੇਖੋ, ਕਦੇ ਕਮੇਟੀ 'ਚ ਇਹ ਪ੍ਰਧਾਨ ਜੀ ਬੈਠੇ ਆ, ਪਹਿਲਾਂ ਵੀ ਇਹ ਰਹੇ, ਸਪੈਸ਼ਲ ਫੰਡ ਕਮੇਟੀ ਦੀ ਗ੍ਰਾਂਟ ਤੋਂ ਬਿਨਾਂ ਕਦੇ ਨਹੀਂ ਆਇਆ। ਮਤਲਬ ਕਿ ਕਿੰਨੇ ਆਹ ਚੌਂਕਾਂ ਨੂੰ ਕਰੋੜਾਂ ਰੁਪਈਆ ਸਪੈਸ਼ਲ ਫੰਡ ਲਿਆ ਕੇ ਦਿੱਤੇ, ਆਹ ਸੋਲਾਂ ਗੱਡੀਆਂ ਸਪੈਸ਼ਲ ਫੰਡ ਦੇ ਵਿੱਚੋਂ ਜਿਹੜੀਆਂ ਨੇ ਉਹ ਲੈ ਕੇ ਦਿੱਤੀਆਂ। ਸੋ ਕਰੋੜਾਂ ਰੁਪਈਆ ਜਿਹੜਾ ਬਰਨਾਲੇ 'ਚ ਪਹਿਲੀ ਵਾਰ ਹੈ ਵੀ ਜਿਹੜਾ ਸਪੈਸ਼ਲ ਫੰਡ ਦੇ ਤੌਰ 'ਤੇ ਜਿਹੜਾ ਉਹ ਆਇਆ। ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਇਹ ਹੰਡਰਡ ਪਰਸੈਂਟ ਵਿਸ਼ਵਾਸ ਦਿਵਾਉਣਾ ਕਿ ਕਿਸੇ ਵੀ ਸ਼ਹਿਰ ਦੇ ਕੰਮ ਲਈ ਕੋਈ ਵੀ ਕੰਮ ਅਧੂਰਾ ਨਹੀਂ ਰਹੂਗਾ। ਕਮੇਟੀ ਦੇ ਫੰਡ ਤਾਂ ਚਲੋ ਹੈਗੇ ਹੀ ਹੈਗੇ ਆ, ਕਿ ਸਪੈਸ਼ਲ ਫੰਡ ਜਿਹੜੇ ਆ ਉਹ ਲੈ ਕੇ ਆਵਾਂਗੇ। ਹੁਣ ਜਿਹੜਾ ਸਤਾਸੀ ਕਰੋੜ ਰੁਪਈਆ ਵੀ ਹੈ, ਹੁਣ ਉਹਦੇ ਨਾਲ ਸਾਰਾ ਸੀਵਰੇਜ ਤੇ ਪੀਣ ਵਾਲੀਆਂ ਪਾਈਪਾਂ ਪੈਣੀਆਂ ਨੇ। ਹੁਣ ਜੇ ਉਹ ਸਤਾਸੀ ਕਰੋੜ ਰੁਪਈਆ ਨਾ ਆਉਂਦਾ ਤਾਂ ਕੁਦਰਤੀ ਫਿਰ ਕਮੇਟੀ ਦੇ ਫੰਡਾਂ 'ਚ ਵਰਤਿਆ ਜਾਣਾ ਸੀ। ਹੁਣ ਕਮੇਟੀ ਦਾ ਤੁਸੀਂ ਇਹ ਮੰਨੋ ਵੀ ਸਤਾਸੀ ਕਰੋੜ ਰੁਪਈਆ ਆਪਣੀ ਦਾ ਬਚਣਾ, ਤੇ ਉਹ ਸਤਾਸੀ ਕਰੋੜ ਨਾਲ ਆਪਾਂ ਸ਼ਹਿਰ ਦੀ ਕਿੰਨੀ ਜਿਹੜੀ ਡਿਵੈਲਪਮੈਂਟ ਹੈ ਜਿਹੜੀ ਹੋਰ ਹੈ ਉਹ ਕਰ ਸਕਦੇ ਹਾਂ।
ਕਿਉਂਕਿ ਸ਼ਹਿਰ ਦੀ ਮੇਨ ਸਮੱਸਿਆ ਇੱਕ ਤਾਂ ਪਾਰਕਿੰਗ ਦੀ ਇੱਥੇ ਆ ਰਹੀ ਹੈ, ਆਪਣੇ ਕੋਲ ਪਾਰਕਿੰਗ ਨਹੀਂ ਹੈਗੀ ਸ਼ਹਿਰ ਦੇ ਵਿੱਚ ਕੋਈ ਵੀ। ਤੁਹਾਡੇ ਕੁਝ ਪਿੱਛੇ ਜੇ ਤੁਹਾਡੀਆਂ ਚੱਲ ਰਹੀਆਂ ਸੀ ਗੱਲਾਂ ਬਾਤਾਂ, ਕੋਈ ਸਿਰੇ ਚੜ੍ਹਿਆ ਕੋਈ ਪਾਰਕਿੰਗ ਵਾਸਤੇ?
ਉਹਦੀ ਉਹਦੀ ਵੀ ਨਾ ਵਿਵੇਕ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਮੰਡੀ ਬੋਰਡ ਦੇ ਨਾਲ ਗੱਲ ਕਰਕੇ, ਮੰਡੀ ਬੋਰਡ ਦੀ ਇੱਥੇ ਪ੍ਰਾਪਰਟੀ ਜਿਹੜੀ ਹੈ ਸ਼ਹਿਰ ਦੇ ਵਿੱਚ ਪਈ ਹੈ, ਵੀ ਉੱਥੇ ਜਿਹੜਾ ਪਾਰਕਿੰਗ ਦਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਜਾਵੇ, ਵੀ ਮੰਡੀ ਬੋਰਡ ਆਪਦੀ ਪਾਰਕਿੰਗ ਬਣਾ ਲੇ, ਚਲੋ ਉੱਥੇ ਜਿਹੜਾ ਕੋਈ ਪਰਚੀ ਸਿਸਟਮ ਜਿਹੜਾ ਉਹ ਹੋ ਸਕਦਾ। ਪਰ ਉਹ ਕਿਉਂਕਿ ਜ਼ਮੀਨ ਮੰਡੀ ਬੋਰਡ ਦੀ ਹੈ, ਪਹਿਲਾਂ ਅਸੀਂ ਟਰਸਟ ਥਰੂ ਲੈਣ ਦੀ ਕੋਸ਼ਿਸ਼ ਕੀਤੀ ਪਰ ਉਹ ਪੈਸੇ ਉਹਦੇ ਬੜੇ ਬਣਦੇ ਆ। ਪਰ ਹੁਣ ਮੰਡੀ ਬੋਰਡ ਦੇ ਰਾਹੀਂ ਉਹਨੂੰ ਅੱਗੇ ਪ੍ਰੋਸੀਡ ਕਰਨ ਦੀ ਕੋਸ਼ਿਸ਼ ਕਰ ਰਹੇ ਵੀ ਮੰਡੀ ਬੋਰਡ ਜਿਹੜੀ ਪਾਰਕਿੰਗ ਹੈ ਉੱਥੇ ਬਣਾ ਦੇ। ਤੇ ਉਹਦੇ ਨਾਲ ਇਹ ਹੈ ਵੀ ਠੀਕ ਹੈ, ਥੋੜ੍ਹੀ ਜਿਹੀ ਦਿੱਕਤ ਆਊ ਵੀ ਲੋਕਾਂ ਨੂੰ ਪਾਰਕ ਕਰਕੇ ਗੱਡੀ ਜਾਣੀ ਪਿਆ ਕਰੂਗੀ, ਇੰਨਾ ਕੁ ਸ਼ਹਿਰ ਵਾਸੀਆਂ ਨੂੰ ਵੀ ਸਾਥ ਦੇਣਾ ਪਊਗਾ ਵੀ ਹੁਣ ਸ਼ਹਿਰ ਵਾਲੇ ਇਹ ਕਹਿਣ ਲੱਗੇ ਨੇ ਵੀ ਨਹੀਂ ਜੀ ਗੱਡੀ ਦੁਕਾਨ ਮੂਹਰੇ ਵੀ ਆਵੇ ਤੇ ਜਾਮ ਵੀ ਨਾ ਲੱਗੇ। ਦੇਖੋ, ਦੋਨੇ ਚੀਜ਼ਾਂ ਨਹੀਂ ਚੱਲ ਸਕਦੀਆਂ। ਜੇ ਪਾਰਕਿੰਗ ਕਿਤੇ ਆਪਾਂ ਬਾਹਰ ਬਣਾਵਾਂਗੇ ਤਾਂ ਫਿਰ ਗੱਡੀਆਂ ਦੀ ਤਾਂ ਦਿੱਕਤ ਆਊਗੀ ਵੀ ਗੱਡੀ ਬਾਜ਼ਾਰ 'ਚ ਜਿਹੜੀਆਂ ਉਹ ਨਹੀਂ ਜਾ ਸਕਣਗੀਆਂ, ਫਿਰ ਥੋੜ੍ਹੀ ਜਿਹੀ ਉਸ ਸਖਤੀ ਵੀ ਜਿਹੜੀ ਆ ਉਹ ਕਰਨੀ ਪੈਣੀ ਹੈ।
ਸਰ, ਪ੍ਰਧਾਨ ਤਾਂ ਬਣਾ ਦਿੱਤਾ ਗਿਆ, ਕਿ ਮੀਤ ਪ੍ਰਧਾਨ ਦਾ ਕੋਈ ਨਾਮ ਨਾਮ ਨੋਮੀਨੇਟ ਕੀਤਾ ਜਾਵੇ ਜੀ?
ਉਹ ਤਾਂ ਯਾਰ ਐਮਸੀ ਐਮਸੀ ਇਲੈਕਸ਼ਨ ਕਰਨਗੇ, ਜਿਹਨੂੰ ਚੁਣ ਲੈਣਗੇ, ਜਿਹਨੂੰ ਚੁਣਨਗੇ ਉਹਨੂੰ ਭਾਈ ਵਧਾਈ ਦੇਵਾਂਗੇ।
ਨਹੀਂ, ਉਹਦੀ ਕਿੰਨੀ ਤਿਆਰੀ ਚੱਲ ਰਹੀ ਹੈ ਜੀ? ਠੀਕ ਹੈ।